ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਫੁਲਕਾਰੀ ਪੰਜਾਬ ਦੀ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਇੱਕ ਮਤਲਬ ਬੁੱਟੀ ਹੈ ਨਾ, ਜਿੱਦਾਂ ਆਪਾਂ ਸ਼ਰਟ ਦੇ ਪੱਲਿਆਂ ਤੇ ਦੋਨੋਂ ਸਾਈਡ, ਘੇਰੇ ਦੇ ਦੋਨੋਂ ਸਾਈਡ ਅਗਰ ਆਪਾਂ ਹੈਂਡ ਵਰਕ ਨਾਲ ਫਲਾਵਰ ਬਣਾਉਣੇ ਹੋਣ, ਆਪਾਂ ਕਿੱਦਾਂ ਬਣਾ ਸਕਦੇ ਹਾਂ। ਇਹਨੂੰ ਆਪਾਂ ਪਸ਼ਮੀਨੇ ਦੇ ਸੂਟ ਤੇ ਵੀ ਬਣਾ ਸਕਦੇ ਹਾਂ ਤੇ ਕਾਟਨ ਦੇ ਸੂਟ ਤੇ ਵੀ, ਜਾਂ ਫਿਰ ਆਪਾਂ ਪਿਓਰ ਕਰੇਪ ਵਗੈਰਾ ਤੇ ਵੀ ਆਪਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਉਹ ਬਣਾ ਸਕਦੇ ਹਾਂ। ਦੇਖੋ, ਮੈਂ ਹਲਕਾ ਹਲਕਾ ਰਫ ਕਰ ਲਿਆ, ਕੱਚਾ ਜਿਹਾ ਜਿਹੜਾ ਮੈਂ ਹਲਕਾ ਹਲਕਾ ਡਰਾ ਕਰ ਲਿਆ। ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ ਆ, ਪਹਿਲਾਂ ਆਪਾਂ ਡੰਡੀਆਂ ਬਣਾਵਾਂਗੇ ਪੱਤੀ ਦੀਆਂ। ਜਿਹੜਾ ਮੈਂ ਇਹ ਥ੍ਰੈਡ ਯੂਜ਼ ਕਰ ਰਹੀ ਹਾਂ, ਇਹ ਆਪਣਾ ਸੂਤੀ ਥ੍ਰੈਡ ਹੈ ਤੇ ਦੋ ਲੜੀ ਆਪਾਂ ਜਿਹੜਾ ਆਪਣਾ ਇਹ ਥ੍ਰੈਡ ਆ ਲਿਆ ਆ ਤੇ ਗ੍ਰੀਨ ਸ਼ੇਡ ਹੈ। ਸਭ ਤੋਂ ਪਹਿਲਾਂ ਆਪਾਂ ਇਹ ਦੇਖੋ ਡੰਡੀਆਂ ਬਣਾ ਲਾਂਗੇ। ਠੀਕ ਹੈ ਜੀ, ਇਹ ਮਤਲਬ ਜਿਹੜੀ ਆਪਾਂ ਡੰਡੀਆਂ ਬਣਾਵਾਂਗੇ, ਇਹ ਸਾਰੀਆਂ ਆਪਾਂ ਗ੍ਰੀਨ ਕਲਰ ਨਾਲ ਹੀ ਬਣਾਵਾਂਗੇ। ਇਸ ਤਰੀਕੇ ਨਾਲ ਆ ਜਿਹੜੀ ਆਪਾਂ ਡੰਡੀ ਆ ਉਹ ਬਣਾਉਂਦੇ ਜਾਵਾਂਗੇ। ਬਹੁਤ ਸੋਹਣਾ ਫਲਾਵਰ ਆ ਜਿਹੜਾ ਆਪਣਾ ਇਹ ਬਣ ਕੇ ਰੈਡੀ ਹੋਊਗਾ। ਇਹਨੂੰ ਆਪਾਂ ਜਿੱਦਾਂ ਮਰਜ਼ੀ ਸ਼ਰਟ ਦੇ ਘੇਰੇ ਤੇ ਆਪਾਂ ਬਣਾ ਸਕਦੇ ਹਾਂ। ਹਾਂਜੀ, ਦੇਖੋ ਇਸ ਤਰੀਕੇ ਨਾਲ ਆਪਾਂ ਜਿਹੜੀਆਂ ਡੰਡੀਆਂ ਨੇ ਉਹ ਲਗਾ ਲਈਆਂ ਨੇ, ਹਨਾ, ਫਲਾ ਫਲਾਵਰ ਦੀਆਂ। ਇਹ ਆਪਣਾ ਗੁਲਦਸਤਾ ਟਾਈਪ ਆ ਜਿਹੜਾ ਇਹ ਫਲਾਵਰ ਉਹ ਬਣੂਗਾ। ਹਾਂਜੀ, ਦੇਖੋ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਡੰਡੀਆਂ ਨੇ ਉਹ ਤਿਆਰ ਕਰ ਲਾਂਗੇ ਫਲਾਵਰ ਵਾਸਤੇ। ਹਾਂਜੀ, ਦੇਖੋ ਹੁਣ ਆਪਾਂ ਜਿਹੜੇ ਆਪਣੇ ਇਹ ਵਾਲੇ ਪੱਤੀਆਂ ਲਗਾਈ ਹੋਈਆਂ ਨੇ ਡੰਡੀਆਂ ਨੂੰ, ਇਹ ਪੱਤੀਆਂ ਨੇ ਜਿਹੜੀਆਂ ਪਹਿਲਾਂ ਆਪਾਂ ਇਹ ਫਿਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ, ਜਿਹੜੀ ਆਪਣੀ ਪੱਤੀ ਹੈ, ਤੁਸੀਂ ਮੈਂ ਤਾਂ ਹਲਕੀ ਹਲਕੀ ਡਾਰਕ ਕੀਤੀਆਂ ਨੇ, ਤੁਸੀਂ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਛਾਪ ਕੇ ਫਿਰ ਆ ਜਿਹੜਾ ਉਹ ਪੱਤੀ ਆ ਉਹ ਬਣਾ ਸਕਦੇ ਹੋ। ਇਸ ਤਰੀਕੇ ਨਾਲ ਆ ਜਿਹੜੀ ਆਪਾਂ ਪੱਤੀਆਂ ਨੇ ਉਹ ਬਣਾਵਾਂਗੇ। ਛੋਟੀ ਛੋਟੀਆਂ ਨੇ ਆਪਣੀਆਂ ਪੱਤੀਆਂ ਜਿਹੜੀਆਂ ਆਪਾਂ ਇਹਨੂੰ ਲਗਾਉਣੀਆਂ ਨੇ।
ਮੈਂ ਬਸ ਇੱਕ ਤੁਹਾਨੂੰ ਸਮਝਾਉਣ ਵਾਸਤੇ ਜਿਹੜਾ ਆਪਾਂ ਹਲਕਾ ਜਿਹਾ ਡਾਰਕ ਉਹ ਕੀਤਾ ਹੈ, ਡਰਾ ਕੀਤਾ ਆ। ਦੇਖੋ, ਇਸ ਤਰੀਕੇ ਨਾਲ ਆਪਣੀ ਇੱਕ ਪੱਤੀ ਬਣ ਗਈ ਆ। ਹੁਣ ਆਪਾਂ ਕੀ ਕਰਨਾ, ਜਿਹੜੀ ਆਪਾਂ ਪੱਤੀ ਬਣਾ ਰਹੇ ਹਾਂ ਉੱਥੇ ਪਹਿਲਾਂ ਆਪਾਂ ਇੱਕ ਡੰਡੀ ਆ ਜਿਹੜੀ ਉਹ ਬਣਾ ਲਵਾਂਗੇ, ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਹੈ ਨਾ ਵੀ ਕਿੱਥੇ ਕਿੱਥੇ ਆਪਾਂ ਜਿਹੜੀ ਪੱਤੀਆਂ ਨੇ ਉਹ ਲਗਾਉਣੀਆਂ ਨੇ। ਇਸ ਤਰੀਕੇ ਨਾਲ ਆਪਾਂ ਪੱਤੀਆਂ ਬਣਾਉਣ ਲਾਉਣ ਵਾਸਤੇ ਵੀ ਡੰਡੀ ਨੂੰ ਜਿਹੜਾ ਇਹਨੂੰ ਡਰਾ ਕਰ ਲਾਂਗੇ। ਠੀਕ ਹੈ ਜੀ, ਇੱਦਾਂ। ਮੈਂ ਜਿਹੜਾ ਤੁਹਾਨੂੰ ਇਹ ਮਤਲਬ ਬਣਾਉਣਾ ਦੱਸ ਰਹੀ ਹਾਂ ਹੈ ਨਾ, ਇਹ ਗੁਲਦਸਤਾ ਬਿਲਕੁਲ ਸਿੰਪਲ ਤਰੀਕੇ ਨਾਲ ਮੈਂ ਤੁਹਾਨੂੰ ਬਿਨਾਂ ਜ਼ਿਆਦਾ ਮੇਜ਼ਰਮੈਂਟ ਤੋਂ, ਬਿਲਕੁਲ ਸਿੰਪਲ ਵੇ ਹੈ ਜਿਹੜਾ ਇਹਦਾ ਮਤਲਬ ਬਣਾਉਣ ਦਾ ਇਹ ਤਰੀਕਾ ਹੈ, ਬਹੁਤ ਸਿੰਪਲ ਹੈ। ਤੁਸੀਂ ਜਿਵੇਂ ਮਰਜ਼ੀ ਖੁਦ ਜਿਹੜਾ ਬਣਾ ਸਕਦੇ ਹੋ। ਮੈਂ ਜ਼ਿਆਦਾ ਇਹਦੇ ਵਿੱਚ ਕੁਛ ਵੀ ਤੁਹਾਨੂੰ ਕੋਈ ਜ਼ਿਆਦਾ ਮੇਜ਼ਰਮੈਂਟ ਕਰਨ ਦੀ ਵੀ ਲੋੜ ਨਹੀਂ ਹੈਗੀ। ਜਸਟ ਆਪਾਂ ਇੱਕ ਐਸਟੀਮੇਟ ਨਾਲ ਜਿਹੜਾ ਇਹ ਫਲਾਵਰ ਹੈ ਪੂਰਾ ਰੈਡੀ ਕਰ ਸਕਦੇ ਹਾਂ। ਹਾਂਜੀ, ਹੁਣ ਦੇਖੋ, ਹੁਣ ਆਪਾਂ ਇੱਥੇ ਪੱਤੀਆਂ ਨੇ ਜਿਹੜੀਆਂ ਉਹ ਸਾਰੀਆਂ ਆਪਾਂ ਕੰਪਲੀਟ ਕਰ ਲਾਂਗੇ। ਪਹਿਲਾਂ ਪੱਤੀ ਜਿਹੜੀ ਆਪਾਂ ਲਾਉਣੀ ਆ ਮਤਲਬ ਛੋਟੀ ਛੋਟੀ ਲਾਉਣੀ ਆ, ਜ਼ਿਆਦਾ ਆਪਾਂ ਵੱਡੀ ਨਹੀਂ ਕਰਨੀ ਹੈਗੀ ਪੱਤੀ। ਬਿਲਕੁਲ ਸਿੰਪਲ ਤਰੀਕਾ ਹੈ ਪੱਤੀ ਬਣਾਉਣ ਦਾ ਵੀ। ਹਾਂਜੀ, ਦੇਖੋ।
ਤੁਸੀਂ ਚਾਹੋ ਤਾਂ ਇਹਨੂੰ ਪੂਰਾ ਪਹਿਲਾਂ ਛਾਪ ਕੇ ਵੀ ਬਣਾ ਸਕਦੇ ਹੋ, ਹੈ ਨਾ। ਮੈਂ ਮੈਂ ਤਾਂ ਮਤਲਬ ਜਿਹੜਾ ਬਣਾ ਰਹੀ ਹਾਂ ਬਿਨਾਂ ਛਾਪੇ ਤੋਂ ਹੀ ਬਣਾ ਰਹੀ ਹਾਂ ਇਹਨੂੰ। ਦੇਖੋ, ਇਸ ਤਰੀਕੇ ਨਾਲ ਜਿਹੜਾ ਆਪਾਂ ਐਦਾਂ ਡੰਡੀਆਂ ਲਗਾ ਕੇ ਐਦਾਂ ਇਹਨੂੰ ਪੱਤੀਆਂ ਨੇ ਜਿਹੜੀਆਂ ਉਹ ਲਗਾਤੀਆਂ। ਹੁਣ ਆਪਾਂ ਕੀ ਕਰਨਾ ਹੈ, ਇਹਨਾਂ ਦੇ ਉੱਤੇ ਨਾ ਆਪਾਂ ਛੋਟੇ ਛੋਟੇ ਨੇ ਜਿਹੜੇ ਆਪਣੇ ਫਲਾਵਰ ਨੇ ਉਹ ਬਣਾਵਾਂਗੇ। ਹਾਂਜੀ, ਦੇਖੋ, ਇਹ ਤੁਹਾਨੂੰ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਦੱਸ ਰਹੀ ਹਾਂ ਤਾਂ ਜੋ ਜਿਨ੍ਹਾਂ ਨੂੰ ਹੈ ਨਾ ਬਿਲਕੁਲ ਵੀ ਨਹੀਂ ਆਉਂਦਾ ਹੈਗਾ, ਮਤਲਬ ਸੂਈ ਚਲਾਉਣੀ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਉਹ ਆਰਾਮ ਨਾਲ ਜਿੱਦਾਂ ਮਰਜ਼ੀ ਇਹਨੂੰ ਸਮਝ ਕੇ, ਬਿਲਕੁਲ ਸੌਖਾ ਤਰੀਕਾ ਆ, ਕੋਈ ਇਹਦੇ ਵਿੱਚ ਜ਼ਿਆਦਾ ਉਲਝਣ ਵਾਲੀ ਗੱਲ ਨਹੀਂ ਹੈਗੀ। ਕੋਈ ਵੀ ਮਤਲਬ ਦੇਖ ਕੇ ਵੀਡੀਓ ਨੂੰ ਆਪਾਂ ਆਪਣਾ ਮਤਲਬ ਸੂਟ ਹੈ ਜਿਹੜਾ ਉਹ ਰੈਡੀ ਕਰ ਸਕਦੀ ਹੈ ਭੈਣ। ਅਤੇ ਦੇਖੋ ਜੀ, ਅਗਰ ਮੈਂ ਤੁਹਾਨੂੰ ਇਹਦੀ ਜ਼ਿਆਦਾ ਮਾਰਕਿੰਗ ਦੱਸਦੀ ਇਕੱਲੀ ਇਕੱਲੀ ਹੈ ਨਾ ਕਰਕੇ, ਉਹ ਥੋੜ੍ਹਾ ਮਤਲਬ ਔਖਾ ਲੱਗਦਾ ਜਿਨ੍ਹਾਂ ਨੂੰ ਆਉਂਦਾ ਨਹੀਂ ਹੈਗਾ ਕੰਮ। ਇਹ ਹੁਣ ਬਿਲਕੁਲ ਮੋਟਾ ਮੋਟਾ ਜਿਹਾ ਮੈਂ ਤੁਹਾਨੂੰ ਦੱਸ ਰਹੀ ਹਾਂ ਤਾਂ ਜੋ ਤੁਹਾਨੂੰ ਸਮਝਣਾ ਵੀ ਜਿਹੜਾ ਉਹ ਸੌਖਾ ਰਹੇ। ਬਹੁਤ ਸੋਹਣਾ ਆਪਣਾ ਗੁਲਦਸਤਾ ਟਾਈਪ ਹੈ ਜਿਹੜਾ ਇਹ ਬਣ ਕੇ ਰੈਡੀ ਹੋਊਗਾ।
ਇਹਨੂੰ ਤੁਸੀਂ ਚਾਹੋ ਤਾਂ ਹਨਾ, ਜਿਹੜਾ ਆਪਾਂ ਮੈਂ ਤਾਂ ਇਹ ਦੂਹਰੇ ਧਾਗੇ ਨਾਲੇ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨੂੰ ਆਪਾਂ ਚੌੜਾ ਵੀ ਕਰ ਸਕਦੇ ਹਾਂ, ਹੋਰ ਮਤਲਬ ਮੋਟਾ ਕਰ ਸਕਦੇ ਹਾਂ ਇਹਨੂੰ ਧਾਗੇ ਨੂੰ, ਤਾਂ ਜੋ ਆਪਣਾ ਫਲਾਵਰ ਹੈ ਜਿਹੜਾ ਉਹ ਹੋਰ ਹੈਵੀ ਬਣ ਕੇ ਆਵੇ। ਇਸੇ ਤਰੀਕੇ ਨਾਲ ਹੁਣ ਆਪਾਂ ਇੱਥੇ ਸੂਈ ਕੱਢ ਲਾਂਗੇ। ਇੱਦਾਂ ਹੀ ਆਪਾਂ ਮੈਂ ਇਹਨੂੰ ਦੂਰੇ ਨਾਲ ਹੀ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨੂੰ ਚੌੜਾ ਵੀ ਕਰ ਸਕਦੇ ਹੋ। ਇਹ ਸੂਤੀ ਥਰੈਡ ਆ ਆਪਣਾ ਜਿਹਦੇ ਨਾਲ ਮੈਂ ਕੰਮ ਕਰ ਰਹੀ ਹਾਂ। ਜਸਟ ਆਪਾਂ ਤੁਹਾਨੂੰ ਇੱਕ ਸੈਂਪਲ ਦੇ ਤੌਰ 'ਤੇ ਜਿਹੜਾ ਡਿਜ਼ਾਈਨ ਆ ਉਹ ਬਣਾ ਕੇ ਦਿਖਾ ਰਹੇ ਹਾਂ ਕਿ ਕਿੱਦਾਂ ਆਪਾਂ ਸਿੰਪਲ ਜਿਹੇ ਡਿਜ਼ਾਈਨਾਂ ਨਾਲ ਆਪਣੇ ਸੂਟ ਨੇ ਜਿਹੜੇ ਉਹ ਰੈਡੀ ਕਰ ਸਕਦੇ ਹਾਂ। ਇਹ ਡਿਜ਼ਾਈਨ ਕਾਫੀ ਟਰੈਂਡਿੰਗ ਦੇ ਵਿੱਚ ਵੀ ਜਿਹੜਾ ਇਹ ਚੱਲ ਰਿਹਾ। ਇਹ ਮਤਲਬ ਪੱਤੀ ਨੂੰ ਆਪਾਂ, ਇਹ ਛੋਟੇ ਜਿਹੇ ਫਲਾਵਰ ਨੂੰ ਆਪਾਂ ਬਹੁਤ ਤਰੀਕਿਆਂ ਨਾਲ ਜਿਹੜਾ ਆਪਾਂ ਇਹਨੂੰ ਡਿਜ਼ਾਈਨ ਨੂੰ ਆਪਾਂ ਬਣਾ ਸਕਦੇ ਹਾਂ, ਤਿਆਰ ਕਰ ਸਕਦੇ ਹਾਂ ਡਿਜ਼ਾਈਨ। ਇਹਨੂੰ ਆਪਾਂ ਜਿੱਦਾਂ ਮਰਜ਼ੀ ਕੋਟੀਆਂ ਦੇ ਉੱਤੇ ਵੀ ਬਣਾ ਸਕਦੇ ਹਾਂ ਇਹ ਗੁਲਦਸਤੇ ਨੂੰ। ਬਹੁਤ ਸੋਹਣਾ ਜਿਹੜਾ ਬਣਿਆ ਹੋਇਆ ਆਪਣਾ ਇਹ ਲੱਗਦਾ ਆ। ਤਾਂ ਆਪਾਂ ਨੇ ਜਿਹੜੇ ਸਾਰਾ ਇਹ ਇੱਕ ਫੁੱਲਾਂ ਦਾ ਮਤਲਬ ਸਰਕਲ ਟਾਈਪ ਜਿਹੜਾ ਉਹ ਬਣਾ ਲਿਆ ਆ। ਤੁਸੀਂ ਇਹਨੂੰ ਜਿੰਨਾ ਮਰਜ਼ੀ ਹੋਰ ਆਲੇ ਦੁਆਲੇ ਆਪਾਂ ਕਿੰਨਾ ਕੁ ਇਹਨੂੰ ਹੈਵੀ ਰੱਖਣਾ ਉਹ ਆਪਣੀ ਮਰਜ਼ੀ ਆ।
ਹਾਂਜੀ, ਦੇਖੋ ਐਦਾਂ ਆ ਜਿਹੜਾ ਆਪਾਂ ਸਾਰਾ ਇਹ ਹੈਵੀ ਕਰਤੀ ਇਹਦੀ ਲੁੱਕ ਪੂਰੀ ਤਰ੍ਹਾਂ। ਕਿੰਨਾ ਕੁ ਆਪਾਂ ਫਲਾਵਰ ਇਹ ਆਲੇ ਦੁਆਲੇ ਘੱਟ ਵੱਧ ਕਿੰਨਾ ਕੁ ਹੈਵੀ ਰੱਖਣਾ ਇਹ ਗੁਲਦਸਤਾ, ਉਹ ਆਪਣੀ ਮਰਜ਼ੀ ਆ। ਅਗਰ ਤੁਸੀਂ ਚਾਹੋ ਤਾਂ ਹਨਾ ਇਹਨੂੰ ਆਪਾਂ ਸਰਕਲ ਵੀ ਬਣਾ ਸਕਦੇ ਹਾਂ। ਪਹਿਲਾਂ ਸਰਕਲ ਬਣਾ ਕੇ ਉਹਦੇ ਵਿੱਚ ਵਿੱਚ ਆਪਣੇ ਜਿਹੜੇ ਆਪਣੇ ਫਲਾਵਰ ਨੇ ਉਹ ਬਣਾ ਸਕਦੇ ਹਾਂ ਆਪਾਂ, ਤਾਂ ਜੋ ਆਪਣੇ ਜਿਹੜੇ ਫਲਾਵਰਾਂ ਦਾ ਸਾਈਜ਼ ਆ ਉਹ ਬਿਲਕੁਲ ਇੱਕੋ ਲਾਵੇ ਸਾਰਿਆਂ ਦਾ। ਇਹ ਜਸਟ ਆਪਾਂ ਤੁਹਾਨੂੰ ਇੱਕ ਸੈਂਪਲ ਹੀ ਦੱਸਿਆ ਬਣਾ ਕੇ ਡਿਜ਼ਾਈਨ ਦਾ। ਇੱਦਾਂ ਹੈ ਜਿਹੜਾ ਆਪਾਂ ਸਾਰੇ ਨੂੰ ਆਲੇ ਦੁਆਲਿਓਂ ਫਿਲ ਕਰ ਲਵਾਂਗੇ। ਹੁਣ ਇਹਨੂੰ ਆਪਾਂ ਕਿੰਨਾ ਕੁ ਹੈਵੀ ਰੱਖਣਾ ਆਪਣੇ ਤੇ ਡਿਪੈਂਡ ਕਰਦਾ ਆ। ਹਾਂਜੀ, ਦੇਖੋ ਇਹ ਸਾਰੇ ਨੇ ਜਿਹੜੇ ਆਪਾਂ ਇਸ ਤਰੀਕੇ ਨਾਲ ਛੋਟੇ ਛੋਟੇ ਫਲਾਵਰ ਨੇ ਜਿਹੜੇ ਬਣਾਤੇ ਆਲੇ ਦੁਆਲੇ ਆਪਾਂ ਇਹਦੇ। ਇਹ ਫਲਾਵਰ ਦਾ ਸਾਈਜ਼ ਛੋਟਾ ਵੱਡਾ ਵੀ ਆਪਣੀ ਮਰਜ਼ੀ ਆਪਾਂ ਹਨਾ ਕਿੱਡਾ ਕੁ ਰੱਖਣਾ ਹੈ, ਇਹਨੂੰ ਥੋੜਾ ਵੱਡੇ ਵੀ ਆਪਾਂ ਜਿਹੜਾ ਬਣਾ ਸਕਦੇ ਹਾਂ ਫਲਾਵਰਾਂ ਨੂੰ। ਦੇਖੋ ਇਸ ਤਰੀਕੇ ਨਾਲ ਜਿਹੜਾ ਆਪਣਾ ਇਹ ਡਿਜ਼ਾਈਨ ਬਣ ਗਿਆ। ਇਹਨੂੰ ਆਪਾਂ ਮਤਲਬ ਹੋਰ ਵੀ ਹੈਵੀ ਹੈ ਜਿਹੜਾ ਇੱਥੇ ਫਲਾਵਰ ਪਾ ਕੇ ਆਪਾਂ ਥੋੜਾ ਸਰਕਲ ਟਾਈਪ ਹੈ ਜਿਹੜਾ ਉਹਨੂੰ ਆਪਾਂ ਬਣਾ ਸਕਦੇ ਹਾਂ ਆ। ਹਾਂਜੀ, ਦੇਖੋ। ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। Thank you.